ਮਿੱਤਰੋ, ਪਹਿਲੀ ਬਾਲ ਆ ਏਸ਼ੀਆ ਕੱਪ ਦੀ ਇਹ।
First time, Shivam Dube.
Shivam Dube.
10, 9, 8, 7, 6.
Countdown begins.
5, 4, 3, 2, 1, go! ਲੈ ਵੀ ਮਿੱਤਰੋ, ਮੈਚ ਦੀ ਪਹਿਲੀ ਬਾਲ ਹੈ ਜਿਹੜੀ ਫਾਈਨਲ ਮੈਚ ਦੀ। ਸ਼ਿਵਮ ਦੁਬੇ, ਸ਼ਿਵਮ ਦੁਬੇ ਸਿੱਟਣ ਜਾ ਰਿਹਾ। ਵੇਖੋ ਕੀ ਬਣਦਾ ਅੱਜ।
So all set.
All set. ਮਿੱਤਰੋ, ਦੁਆ ਕਰੋ
Shivam Dube will bowl the first ball.
ਕਿ ਚੱਲ ਵੀ। ਓ ਬੱਲੇ, ਬਹੁਤ ਵਧੀਆ, ਬਹੁਤ ਵਧੀਆ ਪਹਿਲੀ ਬਾਲ। ਇਧਰ ਸੁਖਮਨ ਸਿੰਘ ਵੀ ਤਿਆਰ ਬਰ ਤਿਆਰ।
Fakhar Zaman opening. It'll be interesting to see the pace of this pitch. There's not much grass on the surface.
Okay ਮਿੱਤਰੋ।